ਓਏ ਆਪ ਹੀ ਆ ਦੱਸੋ ਕਿਹਨੇ ਸੀਟ ਬੈਲਟ ਲਾਈ ਏ ਤੇ ਕਿੰਨਿਆਂ ਨੇ ਹੈਲਮਟ ਪਾਏ ਹੋਏ ਆ? ਕਾਹਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ।
ਹੋ ਜਿੰਦ ਨਸ਼ਿਆਂ ਵਿੱਚ ਤੂੰ ਡੋਬ ਕੇ ਕਿਉਂ ਕਰਦਾ ਸਮਾਂ ਖਰਾਬ? ਹੋ ਲੋਹੜੀ ਤੇ ਦੀਵਾਲੀ ਕਦੇ ਘਰੇ ਨਹੀਂ ਮਨਾਈ, ਸਾਡੀ ਨਾਕਿਆਂ ਤੇ ਲੰਘ ਜਾਂਦੀ ਰਾਤ ਜੀ।
ਪਰ ਵੀਰ ਜੀ ਦਾ ਬਹੁਤ ਵਧੀਆ ਇੱਕ ਉਪਰਾਲਾ ਜਿਹੜਾ ਤੁਸੀਂ ਕਹਿ ਰਹੇ ਕਿ ਤੁਹਾਡੇ ਕਰਕੇ ਇਹਨਾਂ ਨੇ ਤੁਹਾਡੀ ਮਦਦ ਕਰਕੇ ਜਿਹੜਾ ਸਾਹਮਣੇ ਆਇਆ।
ਦੇਖੋ ਜੀ, ਇਹ ਬੱਚੇ ਦਾ ਟੈਲੈਂਟ ਸੀਗਾ ਤੇ ਟੈਲੈਂਟ ਨੂੰ ਸਾਹਮਣੇ ਲਿਆਉਣਾ ਇੱਕ ਮਾਪਿਆਂ ਦਾ ਫਰਜ਼ ਬਣਦਾ।
ਹੋਰ ਕੁਝ ਵੀ ਜੇ ਤੁਸੀਂ ਕੁਝ ਲਿਖਿਆ ਹੋਵੇ ਜਿਹੜਾ ਪੁਲਿਸ ਦੇ ਰਿਲੇਟਡ ਹੋਵੇ ਕੁਝ ਹੋਰ?
ਹਾਂਜੀ ਬਿਲਕੁਲ ਜੀ, ਜਿਹੜੀ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ।
ਬਹੁਤ ਵਧੀਆ ਵੀਰ ਦੇ ਗਾ ਰਿਆ ਨੇ, ਹਨਾ? ਇੱਕ ਇੱਕ ਚੀਜ਼ ਤੁਸੀਂ ਵੀ ਰਿਲੇਟ ਕਰਦੇ ਹੋਵੋਗੇ ਕਿ ਪੁਲਿਸ ਦੀ ਜੌਬ ਈਜ਼ੀ ਨਹੀਂ ਹੁੰਦੀ।
ਵੇਖੋ ਜੀ, ਈਜੀ ਇਹਨੂੰ ਬਣਾਉਣਾ ਪੈਂਦਾ ਵਾ। ਜੇ ਅਸੀਂ ਇਹਦਾ ਨੈਗੇਟਿਵ ਸੋਚਿਆ ਜਾਵਾਂਗੇ ਤੇ ਨੈਗੇਟਿਵ ਥਾਟ ਬਣਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਸ਼ਦੀਪ ਸਿੰਘ ਕੰਵਲ। ਅੰਮ੍ਰਿਤਸਰ ਦੇਖੋ, ਇਹੋ ਜਿਹੇ ਪੁਲਿਸ ਮੁਲਾਜ਼ਮ ਨਾਲ ਮਿਲਾਨ ਜਾ ਰਹੇ ਹਾਂ ਜਿਹੜਾ ਕਿ ਲੋਕਾਂ ਨੂੰ ਸੇਧ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਅਕਸਰ ਹੀ ਪੁਲਿਸ ਨੂੰ ਜਿਹੜਾ ਹੈ ਕਿ ਹਮੇਸ਼ਾ ਵੱਡੇ ਵੱਡੇ ਮੋਟੇ ਮੋਟੇ ਚਲਾਨ ਕੱਟਣ ਤੇ ਹੀ ਜੋ ਬੋਲਿਆ ਜਾਂਦਾ ਹੈ ਜਾਂ ਪੁਲਿਸ ਨੂੰ ਵੇਖ ਕੇ ਲੋਕੀ ਡਰਦੇ ਭੱਜਦੇ ਨਜ਼ਰ ਆਉਂਦੇ ਨੇ। ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਾਨ ਜਾ ਰਹੇ ਹਾਂ ਕਿ ਜਿਹੜਾ ਨੌਜਵਾਨ ਗਾਣਾ ਗਾ ਕੇ ਲੋਕਾਂ ਨੂੰ ਸਮਝਾਉਂਦਾ ਹੈ। ਜੀ ਹਾਂ, ਗਾਣਾ ਗਾ ਕੇ, ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਲੋਕਾਂ ਨੂੰ ਜਿਹੜਾ ਕਿ ਅਸੀਂ ਰੈੱਡ ਲਾਈਟ ਟੱਪਦੇ ਹਾਂ ਜਾਂ ਕੋਈ ਨਾ ਕੋਈ ਜਿਹੜਾ ਕਿ ਕੁਛ ਰੂਲ ਬ੍ਰੇਕ ਕਰਦੇ ਹੋਏ ਅਸੀਂ ਅਕਸਰ ਦੇਖਦੇ ਹਾਂ, ਪਰ ਇਹ ਜਿਹੜਾ ਨੌਜਵਾਨ ਹੈ ਜਿਹੜਾ ਲੋਕਾਂ ਨੂੰ ਇੱਕ ਪਿਆਰ ਦੇ ਨਾਲ ਸਮਝਾਉਂਦਾ ਹੋਇਆ ਨਜ਼ਰ ਆ ਰਿਹਾ, ਨਾ ਕਿ ਉਹਨਾਂ ਨੂੰ ਡੰਡੇ ਮਾਰ ਕੇ, ਨਾ ਕਿ ਉਹਨਾਂ ਨੂੰ ਦਬਕੇ ਮਾਰ ਕੇ, ਕਿਉਂਕਿ ਪੁਲਿਸ ਨੂੰ ਅਕਸਰ ਲੋਕੀ ਸਮਝਦੇ ਨੇ ਇਹ ਪੁਲਿਸ ਜਿਹੜੀ ਹੈ ਰਿਸ਼ਵਤ ਲੈਂਦੀ ਹੈ ਜਾਂ ਫਿਰ ਮੋਟੇ ਮੋਟੇ ਚਲਾਨ ਕੱਟਦੀ ਹੈ ਤਾਂ ਲੋਕਾਂ ਦੀ ਆਵਾਜ਼ ਨਹੀਂ ਸੁਣਦੀ। ਤੇ ਪਰ ਜਿਹੜਾ ਇਹ ਨੌਜਵਾਨ ਹੈ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਸਮਝਾਉਂਦਾ ਹੋਇਆ ਨਜ਼ਰ ਆ ਰਿਹਾ ਵਾ, ਕਿਉਂਕਿ ਦੇਖਿਆ ਜਾਵੇ ਤਾਂ ਹਾਲੇ ਕਾਂਸਟੇਬਲ ਨੇ ਤੇ ਜਿਹੜੇ ਲੋਕੀ ਜਿਹੜੇ ਨੇ ਕਿ ਜਿਹੜੇ ਅਕਸਰ ਹੀ ਲੋਕੀ ਜਿਹੜੇ ਰਸਤੇ ਤੇ ਜਾਂਦੇ ਹੁੰਦੇ ਨੇ ਉਹਨਾਂ ਨੂੰ ਜਿਹੜਾ ਕਿ ਰੋਕ ਕੇ ਉਹਨਾਂ ਨੂੰ ਸਮਝਾਉਂਦੇ ਨੇ, ਨਾ ਕਿ ਉਹਨਾਂ ਦਾ ਚਲਾਨ ਕੱਟਦੇ ਨੇ ਕਿ ਤੁਸੀਂ ਜਿਹੜਾ ਹੈ ਕਿ ਰੂਲ ਬ੍ਰੇਕ ਨਾ ਕਰੋ, ਕਿਉਂਕਿ ਇਹ ਤੁਹਾਡੀ ਜਾਨ ਦੇ ਲਈ ਵੀ ਖਤਰਾ ਹੋ ਸਕਦਾ ਹੈ। ਅਤੇ ਪੁਲਿਸ ਕਮਿਸ਼ਨਰ ਦੀ ਗੱਲ ਕਰ ਲਈ ਜਾਂ ਅਸੀਂ ਡੀਜੀਪੀ ਤੱਕ ਦੀ ਗੱਲ ਕਰ ਲਈ, ਉਹਨਾਂ ਨੇ ਵੀ ਜਿਹੜਾ ਕਿ ਇਹਨਾਂ ਨੂੰ ਜਿਹੜਾ ਕਿ ਨਾਲ ਖਲੋਤੇ ਨੇ, ਉਹਨਾਂ ਨੇ ਵੀ ਵੀਡੀਓ ਸ਼ੇਅਰ ਕੀਤੀ, ਉਹ ਵੀ ਨਾਲ ਇਹਨਾਂ ਦਾ ਪੂਰੀ ਸਪੋਰਟ ਕਰ ਰਹੇ ਨੇ। ਤੇ ਅਸੀਂ ਉਸ ਪੁਲਿਸ ਮੁਲਾਜ਼ਮ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਉਹ ਵੀਰ ਜੀ ਮੌਜੂਦ ਨੇ, ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਾਣਾਂਗੇ ਆਖਰ ਕੀ ਕਹਿਣਾ ਇਹਨਾਂ ਦਾ ਕਿ ਕਦੋਂ ਤੋਂ ਜਿਹੜਾ ਕਿ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਅਜੇ ਸਿੰਘ ਹੈ ਜੀ।
ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿਸ ਤਰ੍ਹਾਂ ਪਹਿਲੇ ਜਾਣਨਾ ਚਾਹਾਂਗਾ ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਕਿ ਇਸ ਤਰ੍ਹਾਂ ਇੱਕ ਗਾਣੇ ਨੂੰ ਕੱਢਣ ਦਾ, ਕਿ ਮੈਂ ਜਿਸ ਤਰ੍ਹਾਂ ਲੋਕਾਂ ਨੂੰ ਸਮਝਾ ਸਕਾਂ ਕਿ ਜਿਹੜਾ ਤੁਸੀਂ ਹੈ ਕਿ ਅਸੀਂ ਇਕੱਲੇ ਚਲਾਨ ਨਹੀਂ ਕੱਟਦੇ ਜਾਂ ਤੁਹਾਨੂੰ ਇਹ ਜਿਹੜਾ ਕਿ ਟ੍ਰੈਫਿਕ ਲਾਈਟ ਨਹੀਂ ਪਾਰ ਕਰਨੀ ਚਾਹੀਦੀ?
ਬਿਲਕੁਲ ਜੀ, ਮੇਰਾ ਸ਼ੌਂਕ ਸੀ ਗਾਉਣ ਦਾ ਔਰ ਮੇਰੀ ਇਹੀ ਕੋਸ਼ਿਸ਼ ਸੀ ਕਿ ਮੈਂ ਆਪਣੇ ਗੀਤਾਂ ਦੇ ਜ਼ਰੀਏ ਚਲੋ ਪ੍ਰਮਾਤਮਾ ਨੇ ਗੁਣ ਦਿੱਤਾ ਔਰ ਗੀਤਾਂ ਦੇ ਜ਼ਰੀਏ ਲੋਕਾਂ ਤੱਕ ਗਾਣਿਆਂ ਦੇ ਜ਼ਰੀਏ ਕੋਈ ਵਧੀਆ ਮੈਸੇਜ ਆਵੇ ਔਰ ਇਹੀ ਸੋਚ ਲੈ ਕੇ ਅਸੀਂ ਗੀਤ ਪਾਇਆ ਜਾਂ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਕਦੋਂ ਤੁਹਾਡੀ ਭਰਤੀ ਕਦੋਂ ਹੋਈ ਸੀਗੀ, ਕਦੋਂ ਤੁਸੀਂ ਨਾਲ?
ਮੈਂ 2016 ਦੇ ਵਿੱਚ ਭਰਤੀ ਹੋਇਆ ਸੀ ਔਰ 2016 ਚ ਭਰਤੀ ਹੋਇਆ ਸੀ ਔਰ ਜਿੰਨੇ ਵੀਰ ਨੇ ਗੀਤ ਲਿਖਿਆ ਉਹ ਮੇਰੇ ਨਾਲ ਹੀ ਬੈਚਮੇਟ ਨੇ, ਅਸੀਂ ਦੋਵਾਂ ਬੈਚਮੇਟ।
ਤੇ ਇੱਕਦਮ ਪੁਲਿਸ 'ਚ ਆਉਣ ਦਾ ਕਿੱਦਾਂ ਸਬੱਬ ਬਣਿਆ? ਕਿਉਂਕਿ ਤੁਹਾਡੀ ਆਵਾਜ਼ ਬੜੀ ਸੁਰੀਲੀ ਹੈ, ਵਧੀਆ ਤੁਸੀਂ ਗਾਉਂਦੇ ਹੋ। ਕੋਈ ਇਹ ਨਹੀਂ ਸੋਚਿਆ ਕਿ ਮੈਂ ਸਿੰਗਰ ਬਣ ਜਾਵਾਂ? ਕਿਉਂਕਿ ਪੰਜਾਬ ਦੇ ਵਿੱਚ ਇੱਕ ਸਿੰਗਿੰਗ ਦਾ ਵੀ ਬੜਾ ਇੱਕ ਵੱਡਾ ਕਹਿੰਦੇ ਕਿ ਲੋਕ ਸਿੰਗਰ ਵੀ ਬਣਨਾ ਚਾਹੁੰਦੇ, ਪਰ ਤੁਸੀਂ ਪੰਜਾਬ ਪੁਲਿਸ 'ਚ ਆ ਗਏ।
ਨਹੀਂ, ਵੇਖੋ, ਮੈਨੂੰ ਸ਼ੌਂਕ ਸੀ ਬਚਪਨ ਤੋਂ ਹੀ, ਗਾਉਣ ਦਾ ਬਹੁਤ ਸ਼ੌਂਕ ਸੀ ਬਚਪਨ ਤੋਂ ਔਰ ਮੈਂ ਪੰਜਾਬ ਪੁਲਿਸ, ਮੈਂ ਸ਼ੁਰੂ ਤੋਂ ਕੋਸ਼ਿਸ਼ ਮੇਰੀ ਇਹ ਸੀ ਕਿ ਮੈਂ ਪੜ੍ਹ ਲਿਖ ਕੇ ਕੋਈ ਵਧੀਆ ਜੌਬ ਕਰਾਂ, ਘਰਦਿਆਂ ਦੀ ਇਹ ਇੱਛਾ ਸੀ, ਪਰ ਮੈਨੂੰ ਸ਼ੌਂਕ ਸੀ ਗਾਉਣ ਦਾ, ਸਿੰਗਿੰਗ ਕਰਨ ਦਾ। ਪਰ ਮੈਂ ਪ੍ਰਮਾਤਮਾ ਦਾ ਬਹੁਤ ਧੰਨਵਾਦ ਕਰਦਾ ਕਿ ਮੈਂ ਪੁਲਿਸ ਡਿਪਾਰਟਮੈਂਟ 'ਚ ਆਇਆ, ਕਿਉਂਕਿ ਇਹ ਵਰਦੀ ਦੀ ਜਿਹੜੀ ਪਹਿਚਾਣ ਹੈ ਉਹ ਬਹੁਤ ਉੱਚੀ ਆ। ਹਾਂਜੀ।
ਪਰਿਵਾਰ 'ਚ ਕੌਣ ਕੌਣ ਨੇ?
ਪਰਿਵਾਰ 'ਚ ਮੇਰੇ ਮੰਮੀ ਡੈਡੀ ਨੇ, ਦੋ ਸਿਸਟਰ ਨੇ ਔਰ ਮੇਰੇ ਵਾਈਫ ਨੇ।
ਆ ਵੀਡੀਓ ਦਾ ਕਿੱਦਾਂ ਸਬੱਬ ਬਣਿਆ ਵਾਇਰਲ ਹੋਣ ਦਾ, ਮਤਲਬ ਕਿ ਜਿਹੜਾ ਸੋਸ਼ਲ ਮੀਡੀਆ ਤੇ ਉਹ ਕਿੱਦਾਂ ਸਬੱਬ ਬਣਿਆ?
ਸਬੱਬ ਇਦਾਂ ਹੀ ਜੀ ਆ, ਮੈਂ ਦਲਜੀਤ ਸਰ, ਬਹੁਤ ਧੰਨਵਾਦ ਕਰਦਾ ਦਲਜੀਤ ਸਰ ਜੀ ਦਾ ਔਰ ਜਿਨ੍ਹਾਂ ਕਰਕੇ ਮੈਂ ਅੱਜ ਵਾਇਰਲ ਹੋਇਆ। ਦਲਜੀਤ ਸਰ ਨੇ ਮੈਨੂੰ ਕਿਹਾ ਸੀ ਆਲਰੇਡੀ ਪਹਿਲਾਂ, ਇਹ ਮੈਨੂੰ ਆਪਾਂ 2 ਸਾਲ ਹੋ ਗਏ ਪਹਿਲਾਂ ਜਾਣਦੇ ਹਾਂ ਆਪਾਂ ਇੱਕ ਦੂਜੇ ਨੂੰ, ਸਰ ਮੇਰੇ ਨਾਲ ਇਕੱਠੇ ਡਿਊਟੀ ਕਰਦੇ ਸੀ ਆਪਾਂ ਔਰ ਸਰ ਨਾਲ ਇਦਾਂ ਸਬੱਬੀ ਮੇਲ ਹੋਏ ਕਿ ਸਰ ਨੂੰ ਮੈਂ ਕਿਹਾ ਸੀ, ਮੈਂ ਸਰ ਆਪਾਂ ਗਾਣਾ ਕਰਨਾ ਟ੍ਰੈਫਿਕ ਰੂਲਸ ਨੂੰ ਲੈ ਕੇ, ਤੇ ਸਰ ਕਹਿੰਦੇ ਕੋਈ ਗੱਲ ਨਹੀਂ, ਜਿੱਦਣ ਆਪਣਾ ਟਾਈਮ ਬਣੂਗਾ ਆਪਾਂ ਕਰਾਂਗੇ ਜ਼ਰੂਰ।
ਜੀ, ਜਿਹੜੇ ਦਲਜੀਤ ਸਿੰਘ ਜੀ ਦੀ ਗੱਲ ਕੀਤੀ ਜਾ ਰਹੀ ਹੈ, ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਤੁਸੀਂ ਦੇਖਿਆ ਕਿ ਤੁਸੀਂ ਇਹਨਾਂ ਦਾ ਟੈਲੈਂਟ ਦੇਖਿਆ? ਅਕਸਰ ਹੀ ਲੋਕੀ ਪੁਲਿਸ ਨੂੰ ਕਹਿੰਦੇ ਰਹੇ ਕਿ ਰੋਕ ਕੇ ਵੱਡੇ ਮੋਟੇ ਚਲਾਨ ਕਰਦੀ ਹੈ, ਪਰ ਵੀਰ ਜੀ ਦਾ ਬਹੁਤ ਵਧੀਆ ਇੱਕ ਉਪਰਾਲਾ ਜਿਹੜਾ ਤੁਸੀਂ ਕਹਿ ਰਹੇ ਕਿ ਤੁਹਾਡੇ ਕਦੇ ਕਰਕੇ ਇਹਨਾਂ ਨੇ ਤੁਹਾਡੀ ਮਦਦ ਕਰਕੇ ਜਿਹੜਾ ਸਾਹਮਣੇ ਆਇਆ।
ਦੇਖੋ ਜੀ, ਇਹ ਬੱਚੇ ਦਾ ਟੈਲੈਂਟ ਸੀਗਾ ਤੇ ਟੈਲੈਂਟ ਨੂੰ ਸਾਹਮਣੇ ਲਿਆਉਣਾ ਇੱਕ ਮਾਪਿਆਂ ਦਾ ਫਰਜ਼ ਬਣਦਾ ਤੇ ਅਸੀਂ ਇਹਦੇ ਐਜ ਏ ਮਾਪੇ ਜਾਂ ਇਹਦੇ ਵੱਡੇ ਸਮਝ ਕੇ ਅਸੀਂ ਆਪਣੇ ਆਪ ਨੂੰ ਇਹ ਸਮਝਿਆ ਕਿ ਸਾਡਾ ਬੱਚਾ ਵਾ, ਇਹਦਾ ਜਿਹੜਾ ਟੈਲੈਂਟ ਹੈ ਉਹ ਕਿਤੇ ਦੱਬਿਆ ਨਾ ਰਹਿ ਜਾਵੇ। ਤੇ ਮੇਰੇ ਨਾਲ ਅਕਸਰ ਗੱਲਾਂ ਬਾਤਾਂ ਹੁੰਦੀਆਂ ਸੀ ਤੇ ਮੈਂ ਕਹਿੰਦਾ ਕੋਈ ਗੱਲ ਨਹੀਂ ਬੇਟਾ, ਕਦੀ ਕੋਈ ਟਾਈਮ ਆਏਗਾ ਤੇ ਇਹ ਤੇਰਾ ਟੈਲੈਂਟ ਜਿਹੜਾ ਸਾਹਮਣੇ ਆਏਗਾ। ਉਹ ਇਹ ਅਚਾਨਕ ਹੀ ਐਸਾ ਉਹ ਕਮਿਸ਼ਨਰ ਸਾਹਿਬ ਜਿਹੜੇ ਸੀ ਉਹ ਨੇੜੇ ਆ ਗਏ, ਨੇੜੇ ਇਹ ਆ ਗਿਆ ਤੇ ਉਹ ਇਸ ਤਰ੍ਹਾਂ ਹੀ ਪਰਮਿਸ਼ਨ ਲੈ ਲਈ ਉਹਨਾਂ ਕੋਲ ਗੀਤ ਦੀ, ਤੇ ਗੀਤ ਦੀ ਪਰਮਿਸ਼ਨ ਲੈਣ ਦੇ ਨਾਲ ਤੇ ਇਹਨਾਂ ਨੇ ਜਿਹੜਾ ਗੀਤ ਗਾਇਆ ਤੇ ਸੀਪੀ ਸਾਹਿਬ ਨੇ ਬਹੁਤ ਵਧੀਆ ਉਹਨਾਂ ਨੂੰ ਪਸੰਦ ਲੱਗਿਆ ਤੇ ਉਹ ਜਿਹੜਾ ਗੀਤ ਇੰਨਾ ਵਧੀਆ ਪਸੰਦ ਕੀਤਾ ਤੇ ਉਹ ਡੀਜੀਪੀ ਸਾਹਿਬ ਨੇ, ਮਾਨਯੋਗ ਡੀਜੀਪੀ ਸਾਹਿਬ ਨੇ ਆਪਣੇ ਪੇਜ ਤੇ ਵੀ ਸ਼ੇਅਰ ਕੀਤਾ ਔਰ ਉਹ ਗੀਤ ਦੇ ਉੱਤੇ ਸਾਨੂੰ ਕਮਿਸ਼ਨਰ ਸਾਹਿਬ ਨੇ ਬਕਾਇਦਾ ਸੱਦ ਕੇ ਸਾਨੂੰ ਦੋਨਾਂ ਨੂੰ ਬਹੁਤ ਹੌਸਲਾ ਅਫਜ਼ਾਈ ਕੀਤੀ ਆ। ਤੇ ਜਿਹੜਾ ਥਾਪੜਾ ਮਿਲਦਾ ਇਹਦੇ ਨਾਲ ਸਾਡਾ ਹੋਰ ਰੁਝਾਨ ਬਣਦਾ ਕਿ ਅਸੀਂ ਹੋਰ ਅੱਛਾ ਕੰਮ ਕਰੀਏ ਔਰ ਡਿਪਾਰਟਮੈਂਟ ਨੂੰ ਐਸੇ ਜਿਹੜੇ ਟੈਲੈਂਟ ਬੰਦੇ ਜਿਨ੍ਹਾਂ ਕੋਲ ਟੈਲੈਂਟ ਹੈਗਾ ਉਹਨਾਂ ਦਾ ਜਿਹੜਾ ਦੱਬਿਆ ਰਹਿ ਜਾਂਦਾ। ਮੈਂ ਕਹਿੰਦਾ ਬੱਚਿਆਂ ਨੂੰ ਵੀ ਅੱਗੇ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਨੂੰ ਬੱਚੇ ਪੜ੍ਹਦੇ ਨੇ ਜਾਂ ਜਿਨ੍ਹਾਂ ਨੂੰ ਕੋਈ ਸਿੰਗਿੰਗ ਦਾ ਸ਼ੌਕ ਹੈ, ਕੋਈ ਮਾਡਲਿੰਗ ਦਾ ਸ਼ੌਕ ਹੈ, ਉਹ ਦਬਾ ਕੇ ਨਹੀਂ ਰੱਖਣਾ ਚਾਹੀਦਾ, ਉਹਨਾਂ ਨੂੰ ਨਾਲ ਨਾਲ ਪਾਲਿਸ਼ ਕਰਦੇ ਰਹਿਣਾ ਚਾਹੀਦਾ। ਕੋਈ ਪਤਾ ਨਹੀਂ ਕਿਹੜਾ ਸਟੈਪ ਜਿਹੜਾ ਕਿਹੜੀ ਪੌੜੀ ਆ ਜਾਣੀ ਆ ਤੇ ਜਦੋਂ ਬੰਦੇ ਦਾ ਇਹ ਟਾਈਮ ਜਿਹੜਾ ਮੌਕਾ ਜਿਹੜਾ ਉਹਨੂੰ ਚਮਕਾ ਦਿੰਦਾ। ਜਿਸ ਤਰ੍ਹਾਂ ਕਿ ਅਜੇ ਸਿੰਘ ਹੈ, ਇਹ ਤੁਹਾਡੇ ਸਾਹਮਣੇ ਦੇਖੋ ਵੀ 2-4 ਦਿਨ ਪਹਿਲਾਂ ਦੀ ਗੇਮ ਹੈ ਜਿਹਨੂੰ ਅਜੇ ਸਿੰਘ ਕੋਈ ਨਹੀਂ ਸੀ ਜਾਣਦਾ ਤੇ ਅੱਜ ਸਾਰੇ ਜਿੰਨਾ ਮੀਡੀਆ, ਜਿੰਨੀ ਪਬਲਿਕ ਹੈ, ਉਹ ਅਜੇ ਸਿੰਘ ਨੂੰ ਜਾਣਦੇ ਵੀ ਅਸੀਂ ਅਜੇ ਸਿੰਘ ਨਾਲ ਮਿਲਣਾ, ਇਹਨਾਂ ਮਿਲਣੀ ਕਰਨੀ ਆ। ਇਹਦੀ ਆਵਾਜ਼ ਬੜੀ ਸੁਰੀਲੀ ਆ ਔਰ ਇਹਦੇ 'ਚ ਟੈਲੈਂਟ ਹੈਗਾ। ਇਹਦੇ ਜਿਹੜੇ ਉਹ ਲੋਧੀ ਜੀ ਨੇ ਗੀਤ ਲਿਖੇ ਆ ਨਾ, ਉਹ ਗੀਤ ਦੇ ਉਹਦੇ ਅਲਫਾਜ਼ ਜਿਹੜੇ ਨਾ, ਉਹ ਐਸਾ ਜੀ ਕੋਈ ਬੜੇ ਸਿਲੈਕਟਡ, ਬਹੁਤ ਸੀਨੀਅਰ ਬੰਦੇ ਨੇ, ਕੋਈ ਬੁੱਧੀਜੀਵੀ ਬੰਦਾ ਜਿਹਨੇ ਉਹ ਗੀਤ ਜਾਂ ਉਹ ਪਰੋ ਕੇ ਲਿਖੇ ਹੁੰਦੇ ਆ। ਉਹ ਗੀਤ ਜਿਹੜੇ ਸੀ, ਉਹ ਅਲਫਾਜ਼ ਸੀਗੇ। ਮੈਂ ਕਹਿੰਦਾ ਮੈਂ ਉਹਦੀ ਸਰਾਹਨਾ ਵੀ ਬੜੀ ਕਰਦਾ, ਉਸ ਵੀਰ ਤੇ ਵੀ ਬੜੀ ਐਪਰੀਸ਼ੀਏਟ, ਉਹਨੂੰ ਹੌਸਲਾ ਅਫਜ਼ਾਈ ਹੋਈ ਕਿ ਜਿਹੜੇ ਵੀਰ ਨੇ ਇਹੋ ਜਿਹੇ ਅਲਫਾਜ਼ ਲਿਖ ਕੇ ਦਿੱਤੇ ਆ। ਬਹੁਤ ਬਹੁਤ ਧੰਨਵਾਦ ਉਸ ਲੋਧੀ ਵੀਰ ਦਾ ਔਰ ਖਾਸ ਕਰਕੇ ਇਹਦਾ ਵੀ, ਜਿਹਨੇ ਉਹਨਾਂ ਦੇ ਗੀਤਾਂ ਨੂੰ, ਉਹਦੇ ਅਲਫਾਜ਼ਾਂ ਨੂੰ ਇਸ ਤਰ੍ਹਾਂ ਚਮਕਾਇਆ ਕਿ ਦੁਨੀਆ ਵਿੱਚ ਇੱਕ ਸਟਾਰ ਬਣ ਤੇ ਇਹਨੂੰ ਕੋਈ ਨਹੀਂ ਰੋਕ ਸਕਦਾ।
ਜੀ, ਅਕਸਰ ਹੀ ਸਾਡਾ ਇੱਕ ਮਕਸਦ ਹੁੰਦਾ, ਮੀਡੀਆ ਦਾ ਇੱਕ ਮਕਸਦ ਹੁੰਦਾ ਕਿ ਤੁਹਾਡੇ ਤੱਕ ਆਵਾਜ਼ ਪਹੁੰਚਾਈ ਜਾਵੇ, ਤੇ ਅਸੀਂ ਉਸ ਫਿਰ ਤੇ ਵੀਰ ਜੀ ਥੋੜਾ ਜਿਹੜਾ ਬੋਲ ਹੈ ਸਾਂਝੇ ਕਰੋਗੇ ਜਿਹੜੀ ਦਰਸ਼ਕ ਦੇਖ ਰਹੇ ਨੇ?
ਹਾਂਜੀ। ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕਿਸੇ ਨਾਲ ਕਿਤੇ ਨਾ ਕੋਈ ਵਾਰਦਾਤ ਹੋ ਜੇ, ਇਸੇ ਕਰਕੇ ਆ ਨਾਕੇ ਅਸੀਂ ਲਾਏ ਹੋਏ ਆ। ਕਾਹਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ।
ਜੀ, ਜਿਹੜਾ ਤੁਸੀਂ ਇਹ ਬੋਲ ਹੈ, ਤੁਸੀਂ ਜਦੋਂ ਲੋਕਾਂ ਨੂੰ ਸੁਣਾਉਂਦੇ ਹੋ, ਕੀ ਰਿਐਕਸ਼ਨਸ ਕੀ ਮਿਲ ਰਹੇ ਨੇ ਲੋਕਾਂ ਦੇ? ਲੋਕਾਂ ਨੂੰ ਕਿੱਦਾਂ ਦਾ ਤੁਹਾਡਾ ਫੀਡਬੈਕ ਮਿਲ ਰਿਹਾ ਲੋਕਾਂ ਨੂੰ ਜਦੋਂ ਤੁਸੀਂ ਨਾਕੇ ਤੇ ਜਾਂ ਕਿਤੇ ਰੈੱਡ ਲਾਈਟ ਤੇ ਜਦੋਂ ਲੋਕਾਂ ਨੂੰ ਸੁਣਾਉਂਦੇ ਹੋ?
ਬਹੁਤ ਵਧੀਆ ਰਿਸਪੌਂਸ ਮਿਲਿਆ ਜੀ ਲੋਕਾਂ ਦਾ। ਔਰ ਮੈਂ ਕਮੈਂਟ ਰੀਡ ਕਰ ਰਿਹਾ ਸੀ ਔਰ ਮੋਸਟਲੀ ਜਿਹੜੇ ਲੋਕਾਂ ਨੇ ਜਿਹੜੇ ਕਮੈਂਟ ਕੀਤੇ, ਉਹ ਪੋਜ਼ਿਟਿਵ ਕੀਤੇ। ਮੈਂ ਧੰਨਵਾਦ ਕਰਦਾ ਵਾਂ ਜਿਨ੍ਹਾਂ ਲੋਕਾਂ ਨੇ ਮੇਰੇ ਗੀਤ ਨੂੰ ਇੰਨਾ ਵਾਇਰਲ ਕੀਤਾ ਔਰ ਪੋਜ਼ਿਟਿਵ ਕਮੈਂਟ ਦਿੱਤੇ, ਬਹੁਤ ਧੰਨਵਾਦ ਕਰਦਾ।
ਹੋਰ ਵੀ ਕੁਝ ਆਪਣੇ ਤੁਹਾਡੇ, ਕਿਉਂਕਿ ਇਹ ਇੱਕ ਹੁਨਰ ਹੈ ਤੁਹਾਡੇ 'ਚ, ਕੁਝ ਹੋਰ ਵੀ ਜਿਹੜਾ ਕਿ ਰਿਲੇਟ ਕਰਦਾ ਹੋਵੇ ਪੁਲਿਸ ਵਾਲਿਆਂ ਨਾਲ, ਕਿਉਂਕਿ ਅਕਸਰ ਲੋਕੀ ਨਾ ਗਾਣੇ ਗਾਉਂਦੇ ਨੇ ਅਸ਼ਲੀਲਤਾ ਜਾਂ ਗਨ ਕਲਚਰ ਜਾਂ ਆਪਾਂ ਗੱਲ ਕਰ ਲਈ ਉਹ ਚੀਜ਼, ਪਰ ਤੁਹਾਡੇ ਬੋਲਾਂ 'ਚ ਬਹੁਤ ਵਧੀਆ ਇੱਕ ਮੈਸੇਜ ਵੀ ਆ। ਹੋਰ ਕੁਝ ਵੀ ਜੇ ਤੁਸੀਂ ਕੁਝ ਲਿਖਿਆ ਹੋਵੇ ਜਿਹੜਾ ਪੁਲਿਸ ਦੇ ਰਿਲੇਟਡ ਹੋਵੇ ਕੁਝ ਹੋਰ?
ਹਾਂਜੀ, ਬਿਲਕੁਲ ਜੀ। ਜਿਹੜੀ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ, ਉਹਦੇ ਤੇ ਹੀ ਅਸੀਂ ਸਲਵਿੰਦਰ ਸਿੰਘ ਲੋਧੀ ਵੀਰ ਦੇ ਲਿਖੇ ਬੋਲ ਨੇ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਹੋ ਜਿੰਦ ਨਸ਼ਿਆਂ ਵਿੱਚ ਤੂੰ ਡੋਬ ਕੇ ਕਿਉਂ ਕਰਦਾ ਸਮਾਂ ਖਰਾਬ, ਚੱਲ ਉੱਠ ਕੇ ਸ਼ੇਰਾ ਦੱਸ ਦੇ, ਇੰਨਾ ਮਾੜਾ ਵੀ ਨਾ ਪੰਜਾਬ, ਜਿਹੜੇ ਸਾਨੂੰ ਨਸ਼ੇੜੀ ਆਖਦੇ ਹੋ, ਜਿਹੜੇ ਸਾਨੂੰ ਨਸ਼ੇੜੀ ਆਖਦੇ, ਉਹਨੂੰ ਦੇਣਾ ਪਊ ਜਵਾਬ। ਇੱਥੇ ਘਰ ਘਰ ਜੋਧੇ ਜੰਮਦੇ, ਜੰਮੇ ਸੂਰੇ ਬੇਹਿਸਾਬ। ਅਸੀਂ ਵਾਰਿਸ ਸ਼ੇਰੇ ਪੰਜਾਬ ਦੇ, ਹੋ ਅਸੀਂ ਵਾਰਿਸ ਸ਼ੇਰੇ ਪੰਜਾਬ ਦੇ, ਜਿੱਥੇ ਵਗਦੇ ਜਿਹਲਮ ਚਨਾਬ। ਜਿਹੜਾ ਭਗਤ ਸਿੰਘ ਨੇ ਵੇਖਿਆ, ਆਪਾਂ ਪੂਰਾ ਕਰਨਾ ਖਾਬ।
ਮੈਂ ਜਾਣਨਾ ਚਾਹਾਂਗਾ, ਬਹੁਤ ਸੋਹਣੇ ਬੋਲ ਆ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ, ਤੁਸੀਂ ਇੰਨੀ ਵਧੀਆ ਤੁਹਾਡੀ ਵਧੀਆ ਆਵਾਜ਼ ਹੈ, ਲਿਖਿਆ ਵੀ ਜਿਨ੍ਹਾਂ ਨੇ ਵੀ ਆ ਬਹੁਤ ਸੋਹਣਾ ਲਿਖਿਆ। ਸਭ ਤੋਂ ਪਹਿਲਾਂ ਤੁਸੀਂ ਕਿਸ ਤਰ੍ਹਾਂ ਮਤਲਬ ਕਿ ਆਪਣੀ ਲਾਈਫ ਦੇ ਵਿੱਚ ਕਦੋਂ ਤੁਹਾਡਾ ਇੰਟਰੈਕਸ਼ਨ ਹੋਇਆ ਆਡੀਅੰਸ ਦੇ ਵਿੱਚ ਗਾਣ ਦੇ ਨਾਲ, ਜਦੋਂ ਅਸੀਂ ਕਹਿੰਦੇ ਫਸਟ ਟਾਈਮ ਸਟੇਜ ਉੱਤੇ ਗਾਇਆ ਹੋਵੇ, ਕਦੀ ਕਦੋਂ ਮੌਕਾ ਮਿਲਿਆ ਸੀ?
ਮੈਨੂੰ ਅਜੇ ਤੱਕ ਯਾਦ ਹੈ ਜੀ, ਮੈਂ 4th class 'ਚ ਹੀ ਜਦੋਂ ਮੈਂ ਸਕੂਲ 'ਚ ਫਸਟ ਟਾਈਮ ਮੈਂ ਗੀਤ ਬੋਲਿਆ ਸੀ, ਔਰ ਉਦੋਂ ਤਾਂ ਚਲੋ ਬਹੁਤ ਮੈਂ ਝੱਕਦਾ ਹੁੰਦਾ ਸੀ, ਪਰ ਹੌਲੀ ਹੌਲੀ ਜਦੋਂ ਕਾਲਜ ਤੋਂ ਸਕੂਲ ਤੋਂ ਬਾਅਦ ਕਾਲਜ 'ਚ, ਕਾਲਜ ਤੋਂ ਬਾਅਦ ਪਬਲਿਕ ਦੇ ਵਿੱਚ ਹੌਲੀ ਹੌਲੀ ਆਪਾਂ ਆਏ ਹਾਂ ਤੇ ਬਹੁਤ ਕੌਨਫੀਡੈਂਸ ਹੁਣ ਵੀ ਹਰ ਇੱਕ ਦੇ ਸਾਹਮਣੇ ਆਪਾਂ ਬੋਲਦੇ ਦਾ। ਔਰ ਕੋਸ਼ਿਸ਼ ਇਹੀ ਹੁੰਦੀ ਆ ਕਿ ਸਾਡੇ ਗੀਤਾਂ ਦੇ ਜ਼ਰੀਏ ਲੋਕਾਂ ਤੱਕ ਵਧੀਆ ਮੈਸੇਜ ਜਾਵੇ।
ਜੀ ਜੀ, ਇੱਕ ਹੋਰ ਜਾਂ ਕੁਛ ਇੱਕ ਇਮੇਜ ਵੀ ਤੁਸੀਂ, ਚਲੋ ਇੱਕ ਰੂਲ ਦਾ ਹੈਗਾ, ਇੱਕ ਪੁਲਿਸ ਦੀ ਇਮੇਜ ਨੂੰ ਵੀ ਲੈ ਕੇ ਕੁਛ ਲਿਖਿਆ, ਕਿਉਂਕਿ ਅਕਸਰ ਲੋਕਾਂ ਨੂੰ ਲੱਗਦਾ ਕਿ ਬਹੁਤ ਈਜ਼ੀ ਜੋਬ ਆ, ਪਰ ਤੁਹਾਨੂੰ ਹੀ ਪਤਾ ਕਿ ਕਿੰਨੀ ਟਫ ਜੋਬ ਆ। ਤੁਸੀਂ ਜਿਹੜਾ ਕਿ ਮੁਸ਼ਕਿਲ ਹੁੰਦਾ ਵਾ ਕਿ ਰਾਤੀ ਵੀ ਉੱਠ ਕੇ ਤੁਹਾਨੂੰ ਜਾਣਾ ਪੈਂਦਾ, ਕਦੀ ਕਦੀ ਪਰਿਵਾਰ ਦੇ ਕੋਈ ਪ੍ਰੋਗਰਾਮ ਵੀ ਛੱਡਣੇ ਪੈਂਦੇ ਹੋਣਗੇ, ਹਨਾ, ਕੁਛ ਘਰ 'ਚ ਖੁਸ਼ੀ ਦਾ ਮੌਕਾ ਉਹ ਵੀ ਛੱਡਣਾ ਪੈਂਦਾ ਹੋਵੇ, ਉਹਦੇ ਤੇ ਕੁਛ ਲਿਖਿਆ ਹੋਵੇ ਕਿ ਅਕਸਰ ਲੋਕਾਂ ਨੂੰ ਵੇਖਿਆ ਜਾਂਦਾ ਕਿ ਮਿਊਜ਼ਿਕ ਦੇ ਨਾਲ ਲੋਕੀ ਬਹੁਤ ਛੇਤੀ ਇੱਕ ਅੰਡਰਸਟੈਂਡ ਕਰ ਜਾਂਦੇ ਨੇ, ਉਹ ਉਸ ਰਿਲੇਟਡ ਕੁਛ ਲਿਖਿਆ ਹੋਵੇ।
ਹਾਂਜੀ ਬਿਲਕੁਲ ਜੀ, ਆਪਣਾ ਇਹ ਵੀ ਲੋਧੀ ਵੀਰ ਦੇ ਲਿਖੇ ਬੋਲ ਨੇ ਔਰ ਕਹਿੰਦਾ, ਹੋ ਲੋਹੜੀ ਤੇ ਦੀਵਾਲੀ ਕਦੇ ਘਰੇ ਨਹੀਂ ਮਨਾਈ, ਸਾਡੀ ਨਾਕਿਆਂ ਤੇ ਲੰਘ ਜਾਂਦੀ ਰਾਤ ਜੀ। ਆਪਣਿਆਂ ਲਈ ਸਾਥੋਂ ਟਾਈਮ ਨਹੀਂ ਹੁੰਦਾ, ਕਿੱਥੋਂ ਪਾਈਏ ਦੱਸੋ ਇਸ਼ਕੇ ਦੀ ਬਾਤ ਜੀ। ਓਏ ਆਪਣਿਆਂ ਲਈ ਸਾਥੋਂ ਟਾਈਮ ਨਹੀਂ ਹੁੰਦਾ, ਕਿੱਥੋਂ ਪਾਈਏ ਦੱਸੋ ਇਸ਼ਕੇ ਦੀ ਬਾਤ ਜੀ। ਓ ਤੁਹਾਡੇ ਵਿੱਚੋਂ ਹੀ ਨੇ ਲੋਧੀ ਪੁਲਸੀਏ ਹੁੰਦੇ, ਤੁਹਾਡੇ ਵਿੱਚੋਂ ਹੀ ਨੇ ਲੋਧੀ ਪੁਲਸੀਏ ਹੁੰਦੇ, ਦੱਸੋ ਹੋਰ ਕਿਹੜਾ ਅੰਬਰੋਂ ਉਤਾਰੇ ਨੇ। ਉਹ ਆ ਕੇ 2 ਘੰਟੇ ਚੌਂਕ ਵਿੱਚ ਖੜ ਜੋ, ਜਿਹੜੇ ਆਖਦੇ ਪੁਲਿਸ ਵਾਲੇ ਮਾੜੇ ਨੇ। ਉਹ ਆ ਕੇ 2 ਘੰਟੇ ਚੌਂਕ ਵਿੱਚ ਖੜ ਜੋ, ਜਿਹੜੇ ਆਖਦੇ ਪੁਲਿਸ ਵਾਲੇ ਮਾੜੇ ਨੇ।
ਕਿਸ ਤਰ੍ਹਾਂ ਲੱਗਦਾ ਕਿ ਦੇਖਿਆ ਕਿ ਡੀਜੀਪੀ ਸਾਹਿਬ ਨੇ ਵੀ, ਕਮਿਸ਼ਨਰ ਸਾਹਿਬ ਨੇ ਵੀ ਤੁਹਾਨੂੰ ਜਿਹੜਾ ਕਿ ਐਪਰੀਸ਼ੀਏਟ ਕਰ ਰਹੇ ਨੇ, ਕਿਸ ਤਰ੍ਹਾਂ ਲੱਗਦਾ ਜਦੋਂ ਵੱਡੇ ਅਫਸਰ ਨੇ ਜਿਹੜੇ ਐਪਰੀਸ਼ੀਏਟ ਕਰਦੇ ਨੇ, ਕਿਸ ਤਰ੍ਹਾਂ ਇੱਕ ਵਧੀਆ ਫੀਲ ਲੱਗਦੀ ਹੈ? ਵਧੀਆ।
ਹਾਂਜੀ ਬਿਲਕੁਲ ਜੀ, ਬਹੁਤ ਵਧੀਆ ਫੀਲ ਹੁੰਦਾ, ਕਿਉਂਕਿ ਅਸੀਂ ਗਾਣਾ ਕਰਨ ਤੋਂ ਪਹਿਲਾਂ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਪਰਮਿਸ਼ਨ ਲਈ ਸੀ। ਉਹਨਾਂ ਕਿਹਾ ਸੀ ਦਲਜੀਤ ਸਰ ਨੂੰ ਕਿ ਅਲਫਾਜ਼ਾਂ ਦਾ ਸਿਰਫ ਤੁਸੀਂ ਧਿਆਨ ਰੱਖਣਾ ਵਾ ਕਿ ਕੋਈ ਅਲਫਾਜ਼ ਨਾ ਇਦਾਂ ਦਾ ਹੋਵੇ ਜਿਹਦੇ ਨਾਲ ਪੁਲਿਸ ਤੇ ਕੋਈ ਬਲੇਮ ਲੱਗੇ, ਔਰ ਆਪਾਂ ਬਿਲਕੁਲ ਆਪਣੀ ਯੂਨੀਫਾਰਮ ਦੀ ਮਰਿਆਦਾ ਦੇ ਵਿੱਚ ਰਹਿ ਕੇ ਗੀਤ ਕੀਤਾ ਜੀ, ਬਹੁਤ ਮਾਣ ਮਹਿਸੂਸ ਹੁੰਦਾ।
ਜੀ, ਸਾਡੇ ਨਾਲ Jagjit ਸਿੰਘ ਜੀ ਵੀ ਮੌਜੂਦ ਨੇ। ਸਰ, ਬਹੁਤ ਵਧੀਆ ਵੀਰ ਦੇ ਗਾ ਰਿਹਾ ਨੇ, ਹਨਾ? ਇੱਕ ਇੱਕ ਚੀਜ਼ ਤੁਸੀਂ ਵੀ ਰਿਲੇਟ ਕਰਦੇ ਹੋਵੋਗੇ ਕਿ ਪੁਲਿਸ ਦੀ ਜੌਬ ਈਜ਼ੀ ਨਹੀਂ ਹੁੰਦੀ।
ਵੇਖੋ ਜੀ, ਈਜੀ ਇਹਨੂੰ ਬਣਾਉਣਾ ਪੈਂਦਾ ਵਾ। ਜੇ ਅਸੀਂ ਇਹਦਾ ਨੈਗੇਟਿਵ ਸੋਚਿਆ ਜਾਵਾਂਗੇ ਤੇ ਨੈਗੇਟਿਵ ਥਾਟ ਬਣਨਗੇ, ਤੇ ਲੇਕਿਨ ਜੇ ਅਸੀਂ ਪੋਜ਼ਿਟਿਵ ਸੋਚਾਂਗੇ ਕਿ ਜਿਹੜਾ ਦਿਨ ਚੜ੍ਹਿਆ ਉਹ ਤੇ ਚੜ੍ਹਿਆ ਹੀ ਚੜ੍ਹਿਆ, ਜੇ ਖੁਸ਼ੀ ਨਾਲ ਬਤੀਤ ਕੀਤਾ ਜਾਵੇ ਤਾਂ ਸਗੋਂ ਥੋੜ੍ਹਾ ਵਧੀਆ ਬੀਤੇਗਾ। ਤੇ ਜੇ ਅਸੀਂ ਇਹਨੂੰ ਆਪਣੀ ਜ਼ਿੰਦਗੀ ਨੂੰ ਜ਼ਹਿਮਤ ਭਰੀ ਸਮਝਾਂਗੇ ਜਾਂ ਆਪਾਂ ਭਾਰ ਸਮਝਾਂਗੇ, ਬੋਝ ਸਮਝਾਂਗੇ, ਡਿਊਟੀ ਤੋਂ ਕੁਤਾਹੀ ਕਰਾਂਗੇ, ਤੇ ਕਿਤੇ ਨਾ ਕਿਤੇ ਸਾਡਾ ਸਰੀਰ ਦੁਖਣਾ, ਸਾਨੂੰ ਲੋਕਾਂ ਨਾਲ ਤਾਅਨੇ ਮਿਹਣੇ, ਸਾਨੂੰ ਜੈਲਸੀ, ਸਾਨੂੰ ਈਗੋ, ਇਹੋ ਜਿਹੇ ਵਿਚਾਰ ਸਾਡੇ ਮਨ ਵਿੱਚ ਪ੍ਰਗਟ ਹੋਏ ਨੇ। ਤੇ ਜੇ ਸਾਡੇ ਮਨ ਦੇ ਵਿੱਚ ਵਿਚਾਰ ਸ਼ੁੱਧ ਨੇ, ਸਾਡਾ ਮਕਸਦ ਵਧੀਆ ਵਾ, ਸਾਡੀ ਨੀਅਤ ਸਾਫ਼ ਹੈ, ਤੇ ਸਾਡੇ ਮਨਾਂ ਵਿੱਚ ਇਹ ਵਿਚਾਰ ਆ ਹੀ ਨਹੀਂ ਸਕਦੇ, ਤੇ ਨਾ ਸਾਨੂੰ ਇਹ ਹੋਏਗਾ ਕਿ ਸਾਡੀ ਡਿਊਟੀ ਔਖੀ ਆ ਜਾਂ ਸੌਖੀ ਆ। ਕਿਉਂਕਿ ਜਿਹੜੇ ਬਾਰਡਰਾਂ ਦੇ ਉੱਤੇ ਆ, ਜਿਹੜੇ ਫੌਜ, ਜਿਹੜੀ ਆਰਮੀ ਆ, ਉਹ ਬਰਫ਼ ਦੇ ਵਿੱਚ ਲੰਮੇ ਪੈ ਕੇ ਗੁਜ਼ਾਰਾ ਕਰ ਰਹੀ ਆ, ਉਹਨਾਂ ਨਾਲੋਂ ਤਾਂ ਕਿੰਨੇ ਸੁਖਾਲੇ ਆ। ਪਰ ਉਹ ਬਾਰਡਰਾਂ ਦੇ ਉੱਤੇ ਜਿਹੜੇ ਰੇਤਲੇ ਜ਼ਮੀਨਾਂ ਵਿੱਚ ਰਹਿ ਕੇ, ਕੰਡਿਆਲੀ ਤਾਰ ਦੇ ਥੱਲੇ ਰਹਿ ਕੇ ਜਿਹੜੇ ਸੌਂਦੇ ਨੇ, ਉੱਥੇ ਬਿੱਛੂਆਂ ਨਾਲ ਲੜਦੇ, ਉਹਨਾਂ ਨਾਲ ਜ਼ਹਿਰੀਲੇ ਪੰਛੀਆਂ ਨਾਲ, ਜ਼ਹਿਰੀਲੇ ਜਿਹੜੇ ਉਹਨਾਂ ਕਾਂਟੇ ਕੀੜੇ ਲੜਦੇ ਨੇ, ਉਹਨਾਂ ਦੇ ਉੱਤੇ ਆਪਾਂ ਸੌਖੇ ਆ ਨਾ। ਤੇ ਆਪਾਂ ਇਹੀ ਗੱਲ ਹੈ ਕਿ ਜਦੋਂ ਕਿਸੇ ਦੇ ਦੁੱਖ ਦੇਖਾਂਗੇ ਤਾਂ ਫਿਰ ਸਾਨੂੰ ਮਹਿਸੂਸ ਹੋਏਗਾ ਕਿ ਅਸੀਂ ਬਹੁਤ ਸੁਖਾਲੇ ਆ, ਸਾਡੀ ਡਿਊਟੀ ਬਹੁਤ ਸੁਖਾਲੀ ਆ। ਔਰ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ, ਇਹਨਾਂ ਦਾ ਥਾਪੜਾ ਇੱਕ ਬਹੁਤ ਵੱਡਾ, ਅਸੀਂ ਬਿਮਾਰ ਵੀ ਹੋਈਏ ਤਾਂ ਵੀ ਇਸ ਥਾਪੜੇ ਨਾਲ ਅਸੀਂ ਡਿਊਟੀ ਕਰਾਂਗੇ।
ਆਖਰੀ ਸਵਾਲ ਹੈ ਸਰ ਕਿ ਦੇਖ ਰਹੇ ਲੋਕ ਨੇ, ਹੁਣ ਇੱਕ ਨਵਾਂ ਤਰੀਕਾ ਆ ਗਿਆ ਗਾ ਕੇ ਸਮਝਾਉਣ ਦਾ, ਹਨਾ? ਅਕਸਰ ਲੋਕਾਂ ਨੂੰ ਪਹਿਲਾਂ ਅਵੇਅਰ ਕਰੀਦਾ ਸੀ, ਬੜੀ ਮੀਟਿੰਗਸ ਕਰਨੀਆਂ ਪੈਂਦੀਆਂ, ਹੁਣ ਗਾ ਕੇ ਤਰੀਕਾ ਆ ਗਿਆ। ਕੀ ਇੱਕ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ? ਕਈ ਲੋਕ ਤੇ ਫੋਲੋ ਕਰਨ ਲੱਗ ਗਏ ਨੇ, ਪਰ ਹਲੇ ਵੀ ਕਈ ਲੋਕ ਨਹੀਂ ਕਰਦੇ, ਉਹਨਾਂ ਨੂੰ ਕੀ ਇੱਕ ਸੁਨੇਹਾ ਦੇਣਾ ਚਾਹੋਗੇ ਕਿ ਅਸੀਂ ਹੁਣ ਤੇ ਇੱਕ ਨਵਾਂ ਤਰੀਕਾ ਲੈ ਆਏ ਹਾਂ ਤੁਹਾਡੇ ਲਈ ਕਿ ਹੁਣ ਤੇ ਰੂਲ ਫੋਲੋ ਕਰਨੇ ਸ਼ੁਰੂ ਕਰ ਦਿਓ?
ਵੇਖੋ ਜੀ, ਪਿਛਲੇ ਦਿਨਾਂ 'ਚ ਜਿਹੜੇ ਆਪਾਂ ਚਲਾਨ ਕੀਤੇ ਜਾਂ ਕਿਸੇ ਨੂੰ ਜੁਰਮਾਨੇ ਪਾਏ, ਉਹਨਾਂ ਵਿੱਚ ਵੇਖਿਆ ਜਾਵੇ ਵੀ ਜਿਹੜਾ ਆਹ ਗੀਤ ਹੈ, ਗੀਤ ਵੱਲ ਵੇਖ ਕੇ ਬਹੁਤ ਸਾਰੇ ਲੋਕ ਜਿਹੜੇ ਆ, ਉਹਨਾਂ ਦੇ ਮੈਸੇਜ ਵੀ ਆਏ, ਉਹਨਾਂ ਨੇ ਸਾਨੂੰ ਫੋਨ ਵੀ ਕੀਤਾ ਕਿ ਤੁਹਾਡੇ ਜਿਹੜੇ ਗੀਤ ਆ, ਗੀਤ ਸੁਣ ਕੇ ਮੇਰਾ ਜੀਅ ਨਹੀਂ ਕਰਦਾ ਕਿ ਰੂਲ ਕਾਨੂੰਨ ਦੀ ਉਲੰਘਣਾ ਕਰਨ ਨੂੰ। ਇਸ ਕਰਕੇ ਜਿਹੜਾ ਗੀਤ ਆ, ਇਹ ਗੀਤਾਂ ਨੇ ਇਹਦੇ ਬੋਲ ਆ ਵੀ ਉਹ ਵੇਖਦਾ ਕਿ ਜੇ ਬੱਚਾ ਗਾ ਕੇ ਸਾਨੂੰ ਸੁਣਾ ਰਿਹਾ ਜਾਂ ਇਹ ਵੀਰ ਸਾਨੂੰ ਗਾ ਕੇ ਸਮਝਾ ਰਿਹਾ, ਤੇ ਸਾਡਾ ਫਰਜ਼ ਬਣਦਾ ਇਹ ਵੀਰਾਂ ਦੇ ਗੀਤਾਂ ਨੂੰ, ਬੋਲਾਂ ਨੂੰ ਮੈਂ ਪਗਾਵਾਂ ਤੇ ਉਸ ਚੀਜ਼ ਤੇ ਮੈਂ ਖਰਾ ਉਤਰਾਂ ਤੇ ਮੈਂ ਆਪਣੀ ਕੋਈ ਵੀ ਕੁਤਾਹੀ ਨਾ ਕਰਾਂ। ਤੇ ਬਹੁਤ ਸਾਰੇ ਲੋਕ ਜਿਹੜੇ ਆ, ਉਹਦੇ ਆਪਣੇ ਜਿਹੜਾ ਫੀਡਬੈਕ ਉਹ ਇੰਨਾ ਅੱਛਾ ਆ ਰਿਹਾ ਕਿ ਜਿਹੜੇ ਇਹਦੇ ਗੀਤਾਂ ਵੱਲ ਵੇਖ ਕੇ, ਇਹਦੇ ਗੀਤਾਂ ਨੂੰ ਸੁਣ ਕੇ ਉਹ ਕਾਨੂੰਨ ਦੀ ਪਾਲਣਾ ਸ਼ੁਰੂ ਕਰ ਦਿੱਤੀ ਹੈ।
ਜੀ, ਧੰਨਵਾਦ ਸਰ ਤੁਹਾਡਾ ਟਾਈਮ ਦੇਣ ਲਈ। ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ, ਤੁਸੀਂ ਦੇਖਿਆ ਹੈ ਕਿ ਕਿੰਨਾ ਇੱਕ ਵਧੀਆ ਉਪਰਾਲਾ ਜਿਹੜਾ ਕਿ ਪੁਲਿਸ ਵੱਲੋਂ ਹੁਣ ਕਰ ਦਿੱਤਾ ਗਿਆ ਹੈ ਕਿ ਜਿਹੜੇ ਰੂਲ ਰੈਗੂਲੇਸ਼ਨਸ ਨਹੀਂ ਫੋਲੋ ਕਰਦੇ, ਹੁਣ ਗਾ ਕੇ ਜਿਹੜਾ ਕਿ ਪੁਲਿਸ ਸਮਝਾਉਣ ਲੱਗ ਪਈ ਹੈ। ਅਸੀਂ ਆਸ ਕਰਦੇ ਹਾਂ ਕਿ ਜਿਹੜੇ ਲੋਕ ਨੇ ਹੁਣ ਇਸ ਗੱਲ ਨੂੰ ਸਮਝ ਕੇ, ਸੁਨੇਹਾ ਲੈ ਕੇ ਤੇ ਜਿਹੜਾ ਕਿ ਹੁਣ ਰੂਲ ਜਿਹੜੇ ਆ ਕਿ ਫੋਲੋ ਕਰਨਾ ਸ਼ੁਰੂ ਕਰਨਗੇ। ਮੈਨੂੰ ਦਿਓ ਇਜਾਜ਼ਤ, ਵਟਸਐਪ ਤੇ ਕੰਵਲ, Sanjha TV Amritsar.